ਘੋੜਿਆਂ ਦੇ ਸ਼ੌਕੀਨਾਂ ਦੀ ਵੱਧ ਗਈ ਮੁਸੀਬਤ। ਪੰਜਾਬ ਦੇ ਵਿੱਚ ਘੋੜਿਆਂ ਦੀ ਇਹ ਲਾ ਇਲਾਜ ਬਿਮਾਰੀ ਫੈਲ ਗਈ। ਪੰਜਾਬ ਸਰਕਾਰ ਦੇ ਵੱਲੋਂ ਇਸ ਇਲਾਕੇ ਨੂੰ ਰੈੱਡ ਜ਼ੋਨ ਦੇ ਵਿੱਚ ਧਰ ਦਿੱਤਾ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਘੋੜਿਆਂ ਦੇ ਸ਼ੌਕੀਨ ਨੇ, ਇੱਥੋਂ ਤੱਕ ਕਿ ਉਹਨਾਂ ਦੇ ਸਟੱਡ ਫਾਰਮ ਬਹੁਤ ਵੱਡੇ ਲੈਵਲ ਤੇ, ਹਾਈ ਲੈਵਲ ਤੇ ਤਿਆਰ ਕੀਤੇ ਨੇ। ਵੱਡੇ ਸ਼ੌਂਕ ਦੇ ਨਾਲ ਪੰਜਾਬ ਦੇ ਵਿੱਚ ਘੋੜਿਆਂ ਦੇ ਸ਼ੌਕੀਨਾਂ ਦੁਆਰਾ ਘੋੜੇ ਪਾਲੇ ਰੱਖੇ ਜਾਂਦੇ ਨੇ ਤੇ ਉਸੇ ਗੱਲ ਨੂੰ ਲੈ ਕੇ, ਘੋੜਿਆਂ ਨੂੰ ਲੈ ਕੇ ਅੱਜ ਵੱਡੀ ਇੱਕ ਖਬਰ ਨਿਕਲ ਕੇ ਸਾਹਮਣੇ ਹੈ ਕਿ ਪੰਜਾਬ ਦੇ ਵਿੱਚ ਇੱਕ ਜਿਹੜੀ ਬਿਮਾਰੀ ਫੈਲ ਚੁੱਕੀ ਆ ਘੋੜਿਆਂ ਨੂੰ ਲੈ ਕੇ, ਗਲੈਂਡਰ ਉਸ ਦਾ ਨਾਮ ਆ। ਪੰਜਾਬ ਸਰਕਾਰ ਦੇ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਆ। ਗਲੈਂਡਰ ਮਾਮਲੇ ਦੇ ਵਿੱਚ ਜਿਹੜਾ ਇੱਕ ਇਲਾਕੇ ਨੂੰ ਰੈੱਡ ਜ਼ੋਨ ਦੇ ਵਿੱਚ ਵੀ ਜਿਹੜਾ ਅਲਰਟ ਕਰ ਦਿੱਤਾ ਗਿਆ। ਮੋਹਾਲੀ, ਚੰਡੀਗੜ੍ਹ ਦੇ ਆਸ-ਪਾਸ ਦਾ ਜਿੰਨਾ ਵੀ ਖੇਤਰ ਆ, ਗਲੈਂਡਰ ਮਾਮਲੇ ਦੇ ਵਿੱਚ ਰੈੱਡ ਜ਼ੋਨ ਐਲਾਨ ਦਿੱਤਾ ਪੰਜਾਬ ਸਰਕਾਰ ਨੇ। ਘੋੜਿਆਂ ਦੇ ਵਿੱਚ ਗਲੈਂਡਰ ਨਾਮ ਦੀ ਲਾ ਇਲਾਜ ਆ ਜਿਹੜੀ ਬਿਮਾਰੀ, ਉਸ ਦੀ ਪੁਸ਼ਟੀ ਹੋ ਚੁੱਕੀ ਹੈ। ਮੋਹਾਲੀ ਅਤੇ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਪੰਜ ਕਿਲੋਮੀਟਰ ਦਾ ਖੇਤਰ ਰੈੱਡ ਜ਼ੋਨ ਘੋਸ਼ਿਤ ਕਰ ਦਿੱਤਾ ਗਿਆ। ਪੰਜ ਤੋਂ ਪੱਚੀ ਕਿਲੋਮੀਟਰ ਦਾ ਖੇਤਰ ਸਕਰੀਨਿੰਗ ਜ਼ੋਨ ਬਣਾਇਆ ਗਿਆ। ਇਹ ਫੈਸਲਾ ਪਸ਼ੂ ਪਾਲਣ ਵਿਭਾਗ ਦੇ ਡਾਇਰੈਕਟਰ ਨੇ ਅਧਿਕਾਰਿਕ ਪੁਸ਼ਟੀ ਤੋਂ ਬਾਅਦ ਲਿਆ। ਕਰੀਬ ਇੱਕ ਮਹੀਨਾ ਪਹਿਲਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਕਰੋਰਾਂ ਦੇ ਵਿੱਚ ਗਲੈਂਡਰ ਦਾ ਇੱਕ ਕੇਸ ਸਾਹਮਣੇ ਆਇਆ ਸੀ। ਇਸ ਬਿਮਾਰੀ ਦੀ ਵਿਗਿਆਨਕ ਪੁਸ਼ਟੀ ਹਿਸਾਰ ਦੇ ਘੋੜਿਆਂ ਦੇ ਕੌਮੀ ਖੋਜ ਕੇਂਦਰ ਨੇ ਕੀਤੀ ਸੀ। ਕੇਂਦਰ ਨੇ ਚੇਤਾਵਨੀ ਜਾਰੀ ਕਰਕੇ ਦੱਸਿਆ ਸੀ ਕਿ ਇਹ ਬਿਮਾਰੀ ਬਹੁਤ ਹੀ ਖਤਰਨਾਕ ਅਤੇ ਲਾਇਲਾਜ ਹੈ। ਜ਼ਿਕਰਯੋਗ ਇਹ ਵੀ ਹੈ ਕਿ ਇੱਕ ਮਾਰਚ ਨੂੰ ਪੰਜਾਬ ਸਰਕਾਰ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਪਹਿਲਾ ਘੋੜ ਸਵਾਰੀ ਉਤਸਵ ਮਨਾਇਆ ਸੀ। ਇਹ ਜਿਹੜਾ ਸਮਾਗਮ ਪ੍ਰਭਾਵਿਤ ਪਿੰਡ ਖੇਤਰ ਦੇ ਵਿੱਚ ਹੋਇਆ ਸੀ, ਜਿਸ ਵਿੱਚ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਵੀ ਹਾਜ਼ਰੀ ਭਰੀ ਸੀ। ਪੰਜਾਬ ਪੁਲਿਸ ਨੇ ਮੋਹਾਲੀ ਦੇ ਰੈੱਡ ਜ਼ੋਨ ਵਿੱਚ ਸਰਕਾਰੀ ਘੋੜਿਆਂ ਦੀ ਆਮਦ ਨੂੰ ਪੂਰੀ ਤਰ੍ਹਾਂ ਰੋਕ ਦਿੱਤਾ। ਮੋਹਾਲੀ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਚੱਲ ਰਹੇ ਕੌਮੀ ਇਨਸਾਫ ਮੋਰਚੇ ਦੌਰਾਨ ਦੂਸਰੇ ਜ਼ਿਲ੍ਹਿਆਂ ਦੀ ਘੋੜ ਸਵਾਰ ਪੁਲਿਸ ਦੀ ਡਿਊਟੀ ਕਰਦੀ ਸੀ, ਜਿਸ ਨੂੰ ਹੁਣ ਤੁਰੰਤ ਪ੍ਰਭਾਵ ਨਾਲ ਰੋਕ ਦਿੱਤਾ ਗਿਆ। ਸਟੇਟ ਆਰਮਜ਼ ਪੁਲਿਸ ਜਲੰਧਰ ਨੇ ਚਾਰ ਅਗਸਤ ਨੂੰ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਪੱਤਰ ਲਿਖ ਕੇ ਹਦਾਇਤ ਕੀਤੀ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਮੱਦੇਨਜ਼ਰ ਮੋਹਾਲੀ ਵਿੱਚ ਘੋੜਿਆਂ ਦੀ ਡਿਊਟੀ ਨਾ ਲਗਾਈ ਜਾਵੇ। ਪੱਤਰ ਵਿੱਚ ਦਰਸਾਇਆ ਗਿਆ ਕਿ ਗਲੈਂਡਰ ਨਾਲ ਘੋੜਿਆਂ ਦੀ ਮੌਤ ਦੇ ਮਾਮਲੇ ਤੇਜ਼ੀ ਦੇ ਨਾਲ ਵੱਧਦੇ ਆ ਰਹੇ ਨੇ। ਬਿਮਾਰੀ ਇਨਸਾਨਾਂ ਵਿੱਚ ਵੀ ਫੈਲ ਰਹੀ ਆ। ਪੁਲਿਸ ਨੇ ਪੀਏਪੀ ਬਟਾਲੀਅਨ ਨੂੰ ਵੀ ਜਿਹੜਾ ਹਦਾਇਤ ਕੀਤੀ ਹੈ ਕਿ ਪਸ਼ੂ ਪਾਲਣ ਵਿਭਾਗ ਦੀ ਐਡਵਾਈਜ਼ਰੀ ਦੇ ਮੱਦੇਨਜ਼ਰ ਘੋੜਿਆਂ ਨੂੰ ਆਪਣੇ ਅਸਤਬਾਲਾਂ ਦੇ ਵਿੱਚ ਹੀ ਰੱਖਿਆ ਜਾਵੇ ਤਾਂ ਜੋ ਇਸ ਬਿਮਾਰੀ ਦੇ ਫੈਲਣ ਦਾ ਖਤਰਾ ਘਟਾਇਆ ਜਾ ਸਕੇ। ਮਈ ਵੀਹ ਸੌ ਤੇਈ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਪਿੰਡ ਲਹਿਰਾ ਮੁਹੱਬਤ ਦੇ ਵਿੱਚ ਇੱਕ ਘੋੜੇ ਦੀ ਮੌਤ ਹੋਈ ਸੀ ਇਸੇ ਬਿਮਾਰੀ ਦੇ ਨਾਲ। ਉਸ ਵੇਲੇ ਸੰਬੰਧਿਤ ਘੋੜਾ ਪਾਲਕ ਨੇ ਆਪਣੇ ਦੋ ਘੋੜੇ ਲਾਪਤਾ ਕਰ ਦਿੱਤੇ ਸੀ ਤੇ ਜਿਸ ਨੇ ਪੰਜਾਬ ਪੁਲਿਸ ਨੇ ਉਸ ਦੇ ਖਿਲਾਫ ਕੇਸ ਵੀ ਦਰਜ ਕੀਤਾ ਸੀ। ਪਿਛਲੇ ਵਰੇ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਕਰੀਬ ਸੱਤ ਘੋੜਿਆਂ ਦੀ ਮੌਤ ਗਲੈਂਡਰ ਦੇ ਨਾਲ ਹੋਈ ਸੀ। ਇਸ ਤੋਂ ਬਾਅਦ ਸੂਬਾ ਸਰਕਾਰ ਨੇ ਪੰਜਾਬ ਦੇ ਵਿੱਚ ਘੋੜਿਆਂ ਦੇ ਮੇਲੇ ਦੇ ਉੱਪਰ, ਸਮੂਹਕ ਇਕੱਠਾਂ ਦੇ ਉੱਪਰ ਪਾਬੰਦੀ ਲਗਾ ਦਿੱਤੀ ਸੀ। ਤੇ ਅੱਜ ਬਹੁਤ ਵੱਡੀ ਖਬਰ ਆ ਇੱਕ ਮੀਡੀਆ ਰਿਪੋਰਟਸ ਦੇ ਨਾਲ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਗਲੈਂਡਰ ਆ ਉਹ ਮੁੜ ਤੋਂ ਜ਼ੋਰ ਫੜਦੀ ਜਾ ਰਹੀ ਹੈ। ਇੱਥੋਂ ਤੱਕ ਕਿ ਮੋਹਾਲੀ, ਚੰਡੀਗੜ੍ਹ ਦਾ ਜਿਹੜਾ ਆਸ-ਪਾਸ ਦਾ ਖੇਤਰ ਆ ਉਸ ਨੂੰ ਰੈੱਡ ਜ਼ੋਨ ਐਲਾਨ ਕਰਕੇ ਰੱਖਤਾ, ਕਿਉਂਕਿ ਗਲੈਂਡਰ ਇੱਕ ਅਜਿਹੀ ਬਿਮਾਰੀ ਆ ਜਿਹੜੀ ਕਿ ਲਾ ਇਲਾਜ ਲਾਗੀ ਬਿਮਾਰੀ ਹੈ। ਇੱਥੋਂ ਤੱਕ ਕਿ ਜਿਹੜੇ ਘੋੜਿਆਂ ਦੇ ਕੋਈ ਪ੍ਰੋਗਰਾਮ ਹੁੰਦੇ ਨੇ, ਘੋੜਿਆਂ ਦੇ ਇਕੱਠਾਂ ਦੇ ਉੱਪਰ ਵੀ ਜਿਹੜੀ ਪਾਬੰਦੀ ਲਗਾਈ ਗਈ ਹੈ। ਤੇ ਨਾਲ ਦੀ ਨਾਲ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਚੱਲ ਰਿਹਾ ਤੇ ਉੱਥੇ ਜਿਹੜੇ ਸਰਕਾਰੀ ਘੋੜੇ ਨੇ ਉਹਨਾਂ ਦੇ ਉੱਪਰ ਵੀ ਜਿਹੜੀ ਪਾਬੰਦੀ ਲਗਾਈ ਗਈ ਹੈ। ਸਰਕਾਰੀ ਘੋੜਿਆਂ ਦੀ ਆਮਦ ਦੇ ਉੱਪਰ ਪੂਰੇ ਤਰੀਕੇ ਦੇ ਨਾਲ ਪਾਬੰਦੀ ਲਗਾਈ ਗਈ ਹੈ, ਜਾਣੀ ਕਿ ਜਿਹੜੇ ਦੂਸਰੇ ਜ਼ਿਲ੍ਹਿਆਂ ਦੇ ਘੋੜਸਵਾਰ ਨੇ ਉਹ ਡਿਊਟੀ ਕਰਦੇ ਨੇ ਉੱਥੇ, ਉਹ ਆਪਣੇ ਘੋੜੇ ਲੈ ਕੇ ਨਾ ਆਉਣ। ਜਾਣੀ ਕਿ ਕਿਹਾ ਗਿਆ ਕਿ ਜਿਹੜੀ ਇਹ ਜਿਹੜੀ ਬਿਮਾਰੀ ਆ ਗਲੈਂਡਰ, ਇਹ ਲਾ ਇਲਾਜ ਤੇ ਲਾਗ ਦੀ ਬਿਮਾਰੀ ਆ, ਤਾਂ ਇਸ ਦੇ ਨਾਲ ਹੋਰ ਘੋੜਿਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ। ਤੇ ਜਿਹੜੇ ਘੋੜਿਆਂ ਦੇ ਸ਼ੌਕੀਨ ਨੇ, ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਘੋੜੇ ਰੱਖੇ ਜਾਂਦੇ ਨੇ, ਉਹਨਾਂ ਦੇ ਲਈ ਮੁਸੀਬਤ ਵੱਧ ਚੁੱਕੀ ਆ। ਸਰਕਾਰ ਨੇ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਬਾਹਰ ਆਪਣੇ ਘੋੜਿਆਂ ਨੂੰ ਨਾ ਲੈ ਕੇ ਜਾਓ, ਅਸਤਲਾਂ ਦੇ ਵਿੱਚ ਹੀ ਜਿਹੜਾ ਘੋੜਿਆਂ ਨੂੰ ਰੱਖਿਆ ਜਾਵੇ।